Prem Singh Chandumajra ਹਮਾਇਤ ਕਰਨ ਵਾਲਿਆਂ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਹਿਬ ਹੈ ਉਹਦੀ ਜਿਹੜੀ ਮਾਫੀ ਹੋਈ ਹੈ ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ। ਇੱਧਰ ਖੜੇ ਹੋ, ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ। ਤਾਂ ਹਮਾਇਤ ਕੀਤੀ ਹੈ ਜਿਨ੍ਹਾਂ ਨੇ ਫੈਸਲਿਆਂ ਦੀ, ਅਖਬਾਰਾਂ 'ਚ ਖਬਰਾਂ ਨੇ, ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾ ਕਰਨ ਲਈ ਸੱਦੇ ਗਏ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖੜੇ ਹੋ, ਆਪਣੇ ਆਪ ਇੱਕ ਪਾਸੇ ਹੋ ਜਾਓ। ਬਹੁਤ ਸਮਾਂ ਲੱਗ ਰਿਹਾ। ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ akal takht sahib ਦੇ, ਮੇਰਾ ਬਿਆਨ ਨਹੀਂ ਹੈ, ਉਹ ਵੀ ਉਹ ਵੀ ਦਫ਼ਤਰ ਵੱਲੋਂ ਜਾਰੀ ਹੋਇਆ ਸੀ, ਮੇਰਾ ਇੱਕ ਥਾਂ ਕੋਈ ਦਰਸ਼ਨ ਕਰਾ ਕੇ ਦਿਖਾ ਦਿਓ।
ਖਬਰਾਂ ਨੇ, ਗੁਰੂ ਹਰਗੋਬਿੰਦ
ਮੈਂ ਨਾ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿੰਦਾ, ਮੈਂ ਨਾ ਦਰਸ਼ਨ ਕੀਤੇ ਨਾ ਕੋਈ ਬਿਆਨ ਦਿੱਤਾ, ਸਿਰਫ ਸ੍ਰੀ akal takht sahib ਦੇ jathedar ਦੀ ਹਮਾਇਤ ਦਾ ਮੇਰੇ ਨਾਂ ਤੇ ਅਖਬਾਰ 'ਤੇ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ, ਤੂੰ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਿ ਦੇ ਕਿ ਗੁਰੂ ਹਰਗੋਬਿੰਦ ਸਾਹਿਬ ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ ਬਿਲਕੁਲ ਮੈਂ ਜਥੇਦਾਰ ਸਾਹਿਬ ਮੈਂ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ ਮੇਰਾ, ਬਲਕਿ ਬਿਆਨ ਲਾਤਾ ਸੀ, ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਆਈ ਸਾਹਮਣੇ ਹੋ, ਸਾਹਮਣੇ ਹੋ, ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਮੇਰੇ ਕਿਸੇ ਤਰ੍ਹਾਂ ਵੀ ਨਾ ਕਿਸੇ ਦਫ਼ਤਰ ਤੇ ਨਾ ਕੋਈ ਮੈਂ ਬਿਆਨ ਦਿੱਤਾ, ਮੇਰਾ ਕਿਸੇ ਦਫ਼ਤਰ ਵੱਲੋਂ ਬਿਆਨ ਲਾਤਾ, ਮੈਂ ਦੂਜੇ ਦਿਨ ਹੀ ਨੋਟਿਸ ਲਿਆ, ਬਲਕਿ ਉਹਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਉਹਦੀ ਹਮਾਇਤ ਕਰ ਦੂੰਗਾ।
ਵਿਕਰਮ ਸਿੰਘ, ਤੁਸੀਂ ਇਹਨਾਂ ਨਾਲ ਜਾਂ ਇਹਦੇ ਨਾਲ, ਇੱਧਰ ਜਾ ਇੱਧਰ, ਇੱਧਰ ਜਾ ਇੱਧਰ। ਡੇਰਾ ਮੁਖੀ ਨੂੰ ਮੁਆਫੀ, ਦੂਰ ਅੰਦੇਸ਼ੀ ਵਾਲਾ ਫੈਸਲਾ ਚੰਦੂਮਾਜਰਾ। ਆ ਬਿਆਨ ਆ ਤੁਹਾਡਾ, ਫੈਸਲਾ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਮੈਂ ਸ੍ਰੀ akal takht sahib ਤੇ ਖੜ ਕੇ ਕਹਿੰਦਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ, ਮੇਰਾ ਬਿਆਨ ਮੈਂ ਬਾਰ-ਬਾਰ ਕਹਿੰਦਾ ਸੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ ਇੱਥੇ,
ਇਹ ਉਹ ਕਿੱਥੇ ਆ ਜਿਹੜਾ ਇਹਦੇ ਖੰਡਨ 'ਚ ਬਿਆਨ ਲੱਗੇ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ, ਮੈਂ ਵੈਸੇ ਨੋਟਿਸ ਲਿਆ।
ਫਿਰ ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਤੁਹਾਡੇ ਵੈਸੇ ਮੈਂ ਆਪਣੇ ਵੱਲੋਂ ਕੋਈ ਇਹ ਮੈਂ ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ।
ਪੜ੍ਹ ਕੇ ਸੁਣਾ ਦਿਓ। ਸ਼੍ਰੋਮਣੀ akali dal ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ Prem Singh Chandumajra ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ ਅੱਠ ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਲੈਣ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਹੈ। ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਜੀ, ਮੈਂ ਜਦੋਂ ਇਹ ਬਿਆਨ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ, ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ ਦੋ ਹਜ਼ਾਰ ਸੱਤ 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ। ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ। ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਲਾਭ ਲਾਭ ਸਿੰਘ ਸਿੱਧੂ ਨੇ ਮੈਂ ਤੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਹੈ? ਉਹਨੇ ਕਿਹਾ ਜੀ ਦਫ਼ਤਰੋਂ ਆ ਗਿਆ, ਚਲੋ ਚਲੋ ਰਹਿਣ ਦੋ ਜੀ, ਹੁਣ ਸਰ ਗਿਆ। ਮੈਂ ਬਲਕਿ ਉਹਨੂੰ ਕਿਹਾ ਸੀ ਵੀ ਕੰਡੈਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ। ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ। ਇਹ ਮੈਂ ਹੈ ਜੀ ਨਹੀਂ, ਕੇਸ ਕੇਸ ਸਿੰਘ ਸਾਹਿਬ
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ? ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਜਾਓ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਆ, ਤੁਸੀਂ ਇੱਕ ਪਾਸੇ ਨਹੀਂ ਹੋ ਰਹੇ।
ਨਹੀਂ, ਬਾਕੀ ਫੈਸਲੇ ਦੀ ਕਿਸੇ ਦੀ ਹਮਾਇਤ ਕਰੀ।
ਤੁਸੀਂ ਕਹਿ ਰਹੇ ਹੋ ਕਿ ਬਲੈਕ ਥੰਡਰ ਵਿੱਚ ਮੈਂ ਹੈ ਹੀ ਨਹੀਂ ਸੀ। ਉੱਨੀ ਜਨਵਰੀ ਨੂੰ ਬਰਨਾਲਾ ਸਰਕਾਰ ਦੇ ਇੱਕ ਵਜ਼ੀਰ Prem Singh Chandumajra ਦੇ ਸਾਥੀਆਂ ਨੇ akal takht sahib ਦੀ ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤਕਰੀਬਨ ਦੋ ਸੌ ਰੌਂਦ ਚਲਾਏ, ਜਿਸ ਨਾਲ ਦੋ ਫੈਡਰੇਸ਼ਨ ਵਰਕਰ ਤੇ ਇੱਕ ਮੁਸਾਫਰ ਜ਼ਖਮੀ ਹੋ ਗਏ। ਚੰਦੂਮਾਜਰਾ ਦੇ ਹਮਾਇਤੀਆਂ ਨੇ ਅਖੰਡ ਪਾਠ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ। ਤੁਸੀਂ ਕਿਵੇਂ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ?
ਸਿੰਘ ਸਾਹਿਬ, ਇੱਥੇ ਕਿੱਥੇ ਕਿਹਾ ਬਈ ਮੈਂ ਹਾਜ਼ਰ ਸੀ? ਮੈਂ ਫੇਰ ਕਹਿਣਾ, ਮੈਂ ਮੈਂ
ਉੱਨੀ ਜਨਵਰੀ ਉੱਨੀ ਜਨਵਰੀ ਨੂੰ ਫੇਰ ਦੁਬਾਰਾ ਥੱਲੇ ਫੈਡਰੇਸ਼ਨ ਧੜੇ ਵੱਲੋਂ, ਬਰਨਾਲਾ ਧੜੇ ਵੱਲੋਂ ਫੈਡਰੇਸ਼ਨ ਨਾਲ ਟੱਕਰ।
ਇਹ ਜੋ ਮਰਜ਼ੀ ਸੀ, ਪਰ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਹੈ ਹੀ ਨਹੀਂ ਸੀ ਇੱਥੇ।
ਪਰ ਤੁਸੀਂ ਖੰਡਨ ਕਿਉਂ ਨਹੀਂ ਕੀਤਾ ਇਹਨਾਂ ਖਬਰਾਂ ਦਾ?
ਇਹ ਬਿਆਨ ਬਿਆਨ ਬਿਲਕੁਲ ਗਲਤ ਆਇਆ ਹੈ, ਮੈਂ ਆਇਆ ਹੀ ਨਹੀਂ ਸੀ ਇੱਥੇ।
ਤੁਸੀਂ ਖੰਡਨ ਕਿਉਂ ਨਹੀਂ ਕੀਤਾ? ਤੁਸੀਂ ਖੰਡਨ ਦਿਖਾਓ ਕਿੱਥੇ ਕੀਤਾ ਇਹਨਾਂ ਖਬਰਾਂ ਦਾ।
ਮੈਂ ਇੱਥੇ ਆਇਆ ਹੀ ਨਹੀਂ। ਮੈਂ ਇਹ ਗੱਲ ਕਹਿ ਸਕਦਾ ਗੁਰੂ ਦੀ ਹਾਜ਼ਰੀ 'ਚ ਕਹਿ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਇੱਥੇ ਆਇਆ ਨਹੀਂ ਸਾਂ।
ਤੁਸੀਂ ਝੂਠ ਬੋਲਦੇ ਹੋ, ਤੁਸੀਂ ਝੂਠ ਬੋਲਦੇ ਹੋ। ਤੁਸੀਂ ਖੰਡਨ ਕਿੱਥੇ ਕੀਤਾ ਹੈ? ਖੰਡਨ ਦਿਖਾਓ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਇੱਥੇ ਬਿਲਕੁਲ ਨਹੀਂ ਸੀ ਆਇਆ।
ਸੰਗਤ ਨੂੰ ਸੰਗਤ ਨੂੰ ਬੇਨਤੀ ਹੈ ਕਿ ਸ਼ਾਂਤੀ ਰੱਖੀ ਜਾਏ, ਕਿਸੇ ਪ੍ਰਕਾਰ ਦਾ ਕੋਈ ਜੈਕਾਰੇ ਅਜੇ ਨਾ ਬੁਲਾਓ, ਕੋਈ ਨਾਅਰੇਬਾਜ਼ੀ ਬਿਲਕੁਲ ਨਾ ਕੀਤੀ ਜਾਏ। ਇਸੇ ਤਰ੍ਹਾਂ ਵੀ ਕੋਈ ਤਖਤ ਸਾਹਿਬ ਦੀ ਮਾਣ ਮਰਿਆਦਾ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ।
ਜੇ ਇਹ ਖਬਰਾਂ ਝੂਠ ਨੇ, ਤੁਹਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਕੋਈ ਅਨਾੜੀ, ਕੋਈ ਅਨਪੜ੍ਹ ਲੀਡਰ ਨਹੀਂ, ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ। ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ, ਪਰ ਤੁਸੀਂ ਸਤਿਗੁਰਾਂ ਦੇ ਸਨਮੁਖ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ।
ਇਹ ਮੇਰੀ ਗਲਤੀ ਹੈ।
ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿੰਦਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ। ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਸੰਗਤ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਮੈਂ ਇਹਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਆ, ਪਰ ਮੈਂ ਹੈ ਨਹੀਂ ਸੀ ਇੱਥੇ। ਸਰੇਆਮ ਇਹ ਬਿਆਨ ਗਲਤ ਹੈ।
ਠੀਕ ਹੈ, ਔਰ ਮਾਈਕ ਦਿਓ ਇਹਨਾਂ ਨੂੰ।
ਸਤਿਕਾਰਯੋਗ ਸਿੰਘ ਸਾਹਿਬ ਜੀ, ਜਿਤਨੇ ਤੁਹਾਂ ਸਵਾਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਹਾਂ ਕੀਤੀ ਹੈ, ਪਰ ਅਸੀਂ ਜਿੰਨੇ ਕੈਬਨਿਟ ਦੇ ਵਜ਼ੀਰ ਆ, ਜਿੰਨੀ ਉਸ ਵੇਲੇ ਦੀ ਕੋਰ ਕਮੇਟੀ ਆ, ਸਾਰੇ ਹੀ ਭਾਗੀਵਾਲ ਆ, ਹੀ ਕੋਈ ਨਹੀਂ ਹੋਇਆ। ਇਸ ਕਰਕੇ ਇੱਕੋ ਲਾਈਨ ਵਿੱਚ ਸਾਰੇ ਨੂੰ ਕਿਹਾ ਕਰੋ। ਧੰਨਵਾਦ।
ਬਿਕਰਮ ਸਿੰਘ, ਤੁਸੀਂ ਕਿਹੜੇ ਪਾਸੇ ਹੋ? ਤੁਸੀਂ ਇਸ ਪਾਸੇ ਹੋ ਕਿ ਇਸ ਪਾਸੇ ਹੋ? ਤੁਸੀਂ ਇੱਕ ਪਾਸੇ ਹੋਵੋ, ਜਾਂ ਇਸ ਪਾਸੇ ਜਾਂ ਇਸ ਪਾਸੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।